ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਸਾਹਮਣੇ ਵੱਡਾ ਪੰਡਤ ਬੈਠਾ ਸੀ ਜਿਹੜਾ ਰਾਜੇ ਭੀਮ ਚੰਦ ਦਾ ਵਜ਼ੀਰ ਬਣ ਕੇ ਆਇਆ ਸੀ। ਹੁਣ ਦਸਵੇਂ ਪਾਤਸ਼ਾਹ ਨੇ ਫੈਸਲਾ ਕਰਨਾ ਸੀ ਕਿ ਮਦਦ ਕਰਨੀ ਆ ਕਿ ਨਹੀਂ ਕਰਨੀ, ਪਰ ਇਹ ਵੀ ਕਈਆਂ ਨੂੰ ਸ਼ੱਕ ਸੀ ਕਿ ਮਹਾਰਾਜ ਨੇ ਨਾ ਕਰ ਦੇਣੀ ਆ, ਕਿਉਂਕਿ ਕੱਲ ਭੰਗਾਣੀ ਦਾ ਯੁੱਧ ਹੋਇਆ ਤੇ ਭੰਗਾਣੀ ਦੇ ਯੁੱਧ 'ਚ ਇਹੋ ਹੀ ਪੰਡਤ ਸੀ ਤੇ ਇਹੋ ਹੀ ਭੀਮ ਚੰਦ ਸੀ ਜਿਹਨੇ ਮਹਾਰਾਜ ਨਾਲ ਨਾਜਾਇਜ਼ ਕਲੇਸ਼ ਛੇੜੀ ਸੀ। ਮਹਾਰਾਜ ਨੇ ਜਿਹੜਾ ਐਲਾਨ ਕੀਤਾ ਉਹ ਬੜਾ ਕਾਬਲੇ ਗੌਰ ਸੀ। ਸੱਚੇ ਪਾਤਸ਼ਾਹ ਕਹਿਣ ਲੱਗੇ, ਜਿਹੜਾ ਬੰਦਾ ਤੁਹਾਡੇ ਦਰਵਾਜ਼ੇ ਤੇ ਆ ਗਿਆ ਨਾ ਮਦਦ ਮੰਗਣ, ਜਿਹੜਾ ਬੰਦਾ ਤੁਹਾਡੀ ਸ਼ਰਨ ਵਿੱਚ ਆ ਗਿਆ, ਉਸ ਬੰਦੇ ਨੂੰ ਕਦੀ ਨਿਰਾਸ਼ਾ ਨਾ ਮੋੜੋ, ਉਸ ਬੰਦੇ ਨੂੰ ਕਦੀ ਖਾਲੀ ਨਹੀਂ ਮੋੜਨਾ ਚਾਹੀਦਾ। ਤੇ ਜਿਹੜਾ ਤੁਹਾਡੇ ਘਰ ਨੂੰ ਗੁਰੂ ਨਾਨਕ ਦਾ ਦਰ ਸਮਝ ਕੇ ਆ ਜਾਵੇ, ਗੁਰੂ ਨਾਨਕ ਦਾ ਘਰ ਸਮਝ ਕੇ ਆ ਜਾਵੇ, ਮਨ ਮੁਟਾਵ ਬਾਅਦ ਚ ਕੀਤੇ ਜਾਣਗੇ, ਹਮੇਸ਼ਾ ਮਾੜੀ ਧਿਰ ਦਾ ਪੱਖ ਪੂਰਨਾ ਚਾਹੀਦਾ ਹੈ। ਧਰਮੀ ਬੰਦੇ ਦੀ ਨਿਸ਼ਾਨੀ ਲਿਖੀ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ, ਤੁਹਾਡੇ ਚੋਂ ਜਿਹੜੀ ਸੰਗਤ ਬਾਣੀ ਪੜ੍ਹਦੀ ਆ, ਮਹਾਰਾਜ ਦੀ ਬਾਣੀ ਕਹਿੰਦੀ ਏ, ਬੋਲ ਸੋ ਧਰਮੜੀਆ ਮੋਨ ਕਤ ਧਾਰੀ ਰਾਮ। ਧਰਮੀ ਬੰਦਾ ਉਹ ਜਿਹੜਾ ਲੋੜ ਪੈਣ ਤੇ ਠੀਕ ਟਾਈਮ ਤੇ ਕਿਸੇ ਮਾੜੇ ਦੇ ਹੱਕ 'ਚ ਬੋਲ ਪਵੇ, ਉਹਨੂੰ ਧਰਮੀ ਕਹਿੰਦੇ ਆ। ਇਹ ਨਹੀਂ ਵੀ ਅਗਲੇ ਦੇ ਪਟੇ ਸਿੱਕ ਜਾਣ, ਅਗਲੇ ਨੂੰ ਸੇਵਾ ਚੰਗੀ ਤਰ੍ਹਾਂ ਹੋ ਜਾਏ ਤੇ ਉਹਦੇ ਜਾਣ ਤੋਂ ਬਾਅਦ ਮੁੜ ਕੇ ਆਖੇ ਜੀ ਤੇ ਬੜਾ ਕਰਦਾ ਸੀ ਤੇਰੇ ਹੱਕ 'ਚ ਬੋਲਣ ਨੂੰ, ਪਰ ਵਾਹ ਕੋਈ ਨਹੀਂ ਗਈ, ਉਹਨੂੰ ਧਰਮੀ ਨਹੀਂ ਕਹਿੰਦੇ। ਤੂੰ ਤਮਾਸ਼ਾ ਵੇਖਿਆ ਖਲੋ ਕੇ ਕੋਲ। ਤੁਸੀਂ ਲੋੜ ਪੈਣ ਤੇ ਕਿਸੇ ਦੇ ਹੱਕ 'ਚ ਲੜ ਭਾਵੇਂ ਨਾ ਸਕੋ, ਕਿਸੇ ਨੂੰ ਮਾੜੇ ਨੂੰ ਜਲੀਲ ਹੁੰਦਾ ਵੇਖ ਕੇ ਉਹਦੇ ਹੱਕ 'ਚ ਹਾ ਦਾ ਨਾਰਾ ਹੀ ਮਾਰ ਦਿਓ ਨਾ, ਤੁਹਾਡੇ ਵਾਸਤੇ ਇਹੋ ਹੀ ਬੜੀ ਵੱਡੀ ਗੱਲ ਆ। ਮੈਂ ਇਸ ਪ੍ਰਸੰਗ ਦੀ ਇੱਕ ਆਖਰੀ ਵਾਰ ਕਹਿ ਕੇ ਸਮਾਪਤੀ ਕਰ ਦੇਣੀ ਆਪਣੇ ਠੀਕ ਸਮੇਂ ਅੰਦਰ। ਤੁਸੀਂ ਬੜੇ ਲੰਮੇ ਸਮੇਂ ਤੋਂ ਬੈਠੇ ਹੋ, ਗੁਰੂ ਕਿਰਪਾ ਕਰੇ ਤੁਸੀਂ ਬੇਅੰਤ ਪਿਆਰ ਬਖਸ਼ਿਆ। ਮੇਰੇ ਅਤੀ ਸਤਿਕਾਰਯੋਗ ਬਾਬਾ ਦਲਜੀਤ ਸਿੰਘ ਜੀ ਆਏ ਨੇ, ਮੈਂ ਹਾਰਦਿਕ ਤੌਰ ਤੇ ਜਿਉ ਆਇਆਂ ਆਖਦਾ, ਗੁਰੂ ਕਿਰਪਾ ਕਰੇ, ਬੜਾ ਪਿਆਰ ਬੜਾ ਸਨੇਹ ਬਖਸ਼ਦੇ ਨੇ। ਇੱਕ ਵਾਰ ਸਾਰੀ ਸੰਗਤ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ। ਗੁਰਦੇਵ ਪਾਤਸ਼ਾਹ ਕਹਿਣ ਲੱਗੇ, ਸਿੱਖੋ ਆਪਾਂ ਇਹਨਾਂ ਦੀ ਮਦਦ ਕਰਾਂਗੇ। ਪੰਡਤ ਨੂੰ ਚੜ੍ਹ ਚ ਆ ਗਿਆ। ਮਹਾਰਾਜ ਨੇ ਨਾਲ ਹੀ ਪੰਡਤ ਨੂੰ ਖਿਲਾਰ ਲਿਆ। ਪੰਡਤਾ, ਅਸੀਂ ਸਵੇਰੇ ਆਵਾਂਗੇ ਨਦੌਣ ਦੀ ਜੰਗ 'ਚ, ਤੇ ਰਾਜੇ ਭੀਮ ਚੰਦ ਨੂੰ ਕਹਾਂ ਵੀ ਔਖੀ ਸੌਖੇ ਰਾਤ ਕੱਢ, ਅਸੀਂ ਆ ਗਏ, ਪਰ ਇਹ ਨਾ ਸਮਝੀ ਵੀ ਅਸੀਂ ਲੜਨ ਵਾਸਤੇ ਆਏ ਆ, ਅਸੀਂ ਸਿਰ ਜੋੜਨੇ ਆ, ਸੁਲਾ ਕਰਾ ਦਿਆਂਗੇ ਬਈ ਕੇ, ਤੁਹਾਨੂੰ ਦੋਵਾਂ ਧਿਰਾਂ ਨੂੰ ਬਿਠਾ ਕੇ ਗੱਲ ਨਿਬੇੜ ਦਿਆਂਗੇ। ਇੱਕ ਵਾਰੀ ਨਿਬੜ ਜਾਵੇ ਸੌ ਵਾਰੀ ਚੰਗੀ ਗੱਲ ਹੈ, ਜੇ ਨਾ ਨਿਬੜੀ ਗੱਲ ਬਹੁਤੀ ਲੜਾਈ ਤੱਕ ਆਈ ਤੇ ਫਿਰ ਪਛਾਣ ਨਹੀਂ ਹਟਾਂਗੇ, ਲੜਾਂਗੇ ਤੁਹਾਡੇ ਹੱਕ 'ਚ।
ਪੰਡਤ ਚਲਾ ਗਿਆ, ਨੇ ਜਾ ਕੇ ਰਾਜੇ ਭੀਮ ਚੰਦ ਨੂੰ ਦੱਸਿਆ, ਭੀਮ ਚੰਦਾ, ਗੁਰੂ ਨੇ ਹਾਂ ਕਰ ਦਿੱਤੀ ਆ। ਅਗਲੀ ਸਵੇਰ ਹੋਈ, ਗੁਰੂ ਕਲਗੀਧਰ ਪਾਤਸ਼ਾਹ ਆਪਣੇ ਯੋਧੇ ਵੀਰ ਬਹਾਦਰਾਂ ਨੂੰ ਲੈ ਕੇ ਤੇ ਅੰਮ੍ਰਿਤ ਵੇਲੇ ਹੀ ਨਦੌਣ ਦੀ ਜੰਗ 'ਚ ਜਾ ਵੜੇ। ਅਜੇ ਜੰਗ ਸ਼ੁਰੂ ਨਹੀਂ ਸੀ ਹੋਈ ਦੂਜੇ ਦਿਨ ਦੀ। ਰਾਜੇ ਭੀਮ ਚੰਦ ਨੇ ਮਹਾਰਾਜ ਨੂੰ ਆ ਕੇ ਮੱਥਾ ਟੇਕਿਆ ਤੇ ਮਹਾਰਾਜ ਨੇ ਉਹਦੀ ਕੰਡ ਤੇ ਪਿੱਠ ਤੇ ਹੱਥ ਰੱਖ ਕੇ ਮਹਾਰਾਜ ਮੁਸਕਰਾ ਪਏ। ਤੇ ਭੀਮ ਚੰਦ ਪੁੱਛਦਾ, ਮਹਾਰਾਜ ਮੁਸਕਰਾਏ ਕਿਉਂ? ਅਸਲ ਵਿੱਚ ਮਹਾਰਾਜ ਇੱਕ ਐਸਾ ਡਾਕਟਰ ਸੀ ਜਿਹੜਾ ਭੀਮ ਚੰਦ ਦੇ ਅੰਦਰ ਦਾ ਐਕਸਰਾ ਕਰ ਚੁੱਕਾ ਸੀ। ਇੱਕ ਤੇ ਬਾਹਰ ਦਾ ਡਾਕਟਰ ਐਕਸਰੇ ਕਰਦਾ ਨਾ ਵੀ ਬੰਦੇ ਦੀਆਂ ਬਿਮਾਰੀਆਂ ਪੜ੍ਹਦਾ, ਇੱਕ ਉਹ ਡਾਕਟਰ ਬੈਠਾ ਵਾ ਜਿਹੜਾ ਤੁਹਾਡੇ ਅੰਦਰ ਦੇ ਕਈ ਨੁਕਸ ਪੜ੍ਹਦਾ ਵਾ। ਇਹਦੇ 'ਚ ਚੁਗਲੀ ਕਿੰਦਿਆ ਵਾ, ਈਰਖਾ ਕਿੰਨੀ ਆ, ਹੰਕਾਰ ਕਿੰਨਾ ਵਾ, ਕ੍ਰੋਧ ਕਿੰਨਾ ਵਾ, ਲੋਭ ਕਿੰਨਾ ਵਾ, ਮੋਹ ਕਿੰਨਾ ਵਾ, ਇਹ ਬੰਦਾ ਕਿੰਨਾ ਕੁ ਦੂਜਿਆਂ ਪ੍ਰਤੀ ਸਾੜਾ ਰੱਖਦਾ। ਇਹ ਬਿਮਾਰੀਆਂ ਦਾ ਐਕਸਰਾ ਗੁਰੂ ਗ੍ਰੰਥ ਸਾਹਿਬ ਕਰਦਾ ਵਾ। ਹੁਣ ਜਦੋਂ ਰਾਜੇ ਭੀਮ ਚੰਦ ਨੇ ਆ ਕੇ ਮਹਾਰਾਜ ਨੂੰ ਮੱਥਾ ਟੇਕਿਆ ਤੇ ਮਹਾਰਾਜ ਨੇ ਨਾਲ ਹੀ ਅਸ਼ੀਰਵਾਦ ਦਿੱਤਾ ਤੇ ਨਾਲ ਹੀ ਹੱਸ ਪਏ। ਭੀਮ ਚੰਦ ਕਹਿੰਦਾ, ਮਹਾਰਾਜ ਹੱਸੇ ਕਿਉਂ? ਮਹਾਰਾਜ ਕਹਿੰਦੇ, ਕੋਈ ਨਹੀਂ, ਉਦਾਂ ਹੀ ਹੱਸੇ ਆ, ਮੁਸਕਰਾਏ ਆ। ਅਸਲ 'ਚ ਡਾਕਟਰ ਨੇ ਬਿਮਾਰੀ ਸਾਂਭ ਲਈ ਸੀ, ਬਿਮਾਰੀ ਪੜ੍ਹ ਲਈ ਸੀ ਵੀ ਭੀਮ ਚੰਦ ਕੀ ਚੀਜ਼ ਆ। ਭੀਮ ਚੰਦ ਕਹਿੰਦਾ, ਮਹਾਰਾਜ ਕਿੱਦਾਂ? ਪਾਤਸ਼ਾਹ ਕਹਿੰਦੇ, ਤੂੰ ਦੱਸ ਕਿੱਦਾਂ ਕਰਨੀ? ਕਹਿੰਦਾ, ਮਹਾਰਾਜ ਇਹ ਸਾਰੇ ਬੰਦੇ ਇਕੱਠੇ ਹੋਏ ਆ, ਮੇਰੇ ਭਣਵਈਏ, ਮੇਰੇ ਸਾਲੇ, ਮੇਰੇ ਚਾਚੇ ਤਾਏ ਦੇ ਪੁੱਤ ਭਰਾ, ਅਲਫ ਖਾਂ, ਬਾਈ ਤੇਈ ਬੰਦੇ ਇਕੱਠੇ ਹੋਏ ਆ ਫੌਜਾਂ ਲੈ ਕੇ, ਮੈਂ ਫਸਿਆ ਵਾਂ ਕੱਲਾ। ਮਸਲਾ ਇਹ ਆ ਕਿ ਇਹਨਾਂ ਨੇ ਦਿੱਲੀ ਨੂੰ ਦੇਣਾ ਵਾ ਟੈਕਸ ਤੇ ਇਹਨਾਂ ਨੇ ਟੈਕਸ ਦਾ ਸਾਰਾ ਰੁਪਈਆ ਮੇਰੇ ਪੇਟੇ ਪਾ ਦਿੱਤਾ, ਮੇਰੇ ਕੋਲ ਤੇ ਆਪਣੇ ਦੇਣ ਜੋਗੇ ਨਹੀਂ ਹੈਗੇ। ਮਹਾਰਾਜ ਕਹਿੰਦੇ, ਫਿਰ ਲਾ ਸੁਣਾ ਉਹਨਾਂ ਨੂੰ, ਉਹ ਵੀ ਆ ਕੇ ਬਹਿਣ ਤੇ ਤੂੰ ਵੀ ਬਹਿ ਤੇ ਵਿੱਚ ਅਸੀਂ ਬਹਿਨੇ ਆ, ਨਿਬੜਦੀ ਆ ਤੇ ਨਿਬੇੜ ਲੈਣੀ ਚਾਹੀਦੀ ਆ। ਵਾ ਸਿਆਣੇ ਬੰਦੇ ਦੀ ਕਹਾਣੀ। ਹੱਲਾ ਸ਼ੇਰੀ ਦੇ ਕੇ ਕਿਸੇ ਦੇ ਗਲ ਪਵਾ ਦੇਣਾ, ਇਹ ਸਿਆਣਪ ਨਹੀਂ ਹੈਗੀ। ਇਹਦੇ ਤੁਹਾਨੂੰ ਬੜੇ ਮਿਲ ਜਾਣਗੇ, ਬਾਹਾਂ ਫੋਕੀਆਂ ਟੰਗੀ ਫਿਰਨਗੇ, ਕਰਨਾ ਕੱਖ ਨਹੀਂ ਉਹਨਾਂ ਸਾਰੀ ਲੜਾਈ 'ਚ। ਬਾਹਾਂ ਟੰਗਣ ਵਾਲਿਆਂ ਤੋਂ ਬਚ ਕੇ ਰਿਹਾ ਕਰੋ ਕਿਤੇ ਵੀ। ਜਿਹੜੇ ਬਾਹਾਂ ਟੰਗਣ ਵਾਲਾ ਮਹਿਕਮਾ ਹੁੰਦਾ ਵਾ, ਫਸਾ ਕੇ ਤੇ ਪਹਿਲਾਂ ਗਲੀ ਲੱਭਦਾ ਹੁੰਦਾ ਵੀ ਭੱਜਣ ਵਾਲੀ ਗਲੀ ਹੈਗੀ ਕਿਹੜੀ ਆ। ਤੇ ਅਸੀਂ ਬਾਹਾਂ ਟੰਗਣ ਵਾਲੇ ਤੇ ਸਭ ਤੋਂ ਜ਼ਿਆਦਾ ਯਕੀਨ ਕੀਤਾ ਹੁੰਦਾ, ਆ ਮੇਰਾ ਯਾਰ ਹੀ ਇਹ, ਯਾਰ ਨੇ ਮਰਾਉਣਾ ਹੀ ਤੈਨੂੰ ਵੇਖੀ। ਸਿਆਣਾ ਬੰਦਾ ਗੱਲ ਟਾਲੇਗਾ, ਬੇਵਕੂਫ ਬੰਦਾ ਤੁਹਾਨੂੰ ਬਲਦੀ ਦੇ ਬੂਥੇ 'ਚ ਦਵੇਗਾ। ਰਾਹ ਗੱਡੀ 'ਚ ਜਾਂਦੇ ਹੋ, ਮੋਟਰਸਾਈਕਲ ਜਾਂਦੇ ਹੋ, ਮਾਸਾ ਸ਼ੀਸ਼ਾ ਲੱਗ ਗਿਆ, ਮਾਸਾ ਗੱਡੀ ਲੱਗ ਗਈ ਕਿਸੇ ਨਾਲ, ਅਵੋਇਡ ਕਰੋ ਜੇ ਬਚ ਸਕਦੇ ਜੇ, ਕੋਈ ਗੱਲ ਨਹੀਂ। ਦੋ ਚਾਰ ਸੌ ਉੱਥੇ ਗੱਡੀ ਤੇ ਪੰਜ ਸੌ ਲਾਉਣਾ ਸੌਖਾ ਵਾ, ਮੁੜ ਕੇ ਬੰਦਾ ਮਰ ਗਿਆ, ਲੜਾਈ ਜ਼ਿਆਦੀ ਹੋਈ, ਲੱਖਾਂ ਰੁਪਈਏ ਲਾਉਣ ਲੱਗਿਆ ਜਾਨ ਨਿਕਲਣੀ ਮੁੜ ਕੇ। ਬਚੋ ਜਿੰਨਾ ਬਚਿਆ ਜਾਂਦਾ। ਗੁਰੂ ਨਾਨਕ ਦਾ ਘਰ ਲੜਾਈ ਦਾ ਹਾਮੀ ਕਿਤੇ ਨਹੀਂ ਸੀ ਹੈਗਾ।
ਜਿਹੜੀਆਂ ਚੌਦਾਂ ਜੰਗਾਂ ਦਸਵੇਂ ਪਾਤਸ਼ਾਹ ਨੇ ਵੀ ਕੀਤੀਆਂ, ਕੋਈ ਸ਼ੌਂਕ ਨੂੰ ਨਹੀਂ ਕੀਤੀਆਂ। ਅਸਲ ਵਿੱਚ ਗੁਰੂਆਂ ਨੇ ਗਲ ਪਿਆ ਢੋਲ ਵਜਾਇਆ ਵਾ। ਲੜਾਈ ਜਦੋਂ ਬਦੋ ਬਦੀ ਗਲ ਪੈ ਗਈ, ਫੇਰ ਤੇ ਹੱਲ ਹੈਗਾ ਹੀ ਹੈਗਾ, ਫੇਰ ਤੇ ਸਾਹਮਣੇ ਖਲੋ ਕੇ ਚਪੇੜਾਂ ਤੇ ਕਿਸੇ ਨੇ ਖਾਣੀਆਂ ਨਹੀਂ, ਇਹਦੇ ਗੱਲ ਮੰਨਦੇ ਹੋ ਨਾ? ਪਰ ਅੰਤਮ ਪੜਾਅ ਤੱਕ ਲੜਾਈ ਟਲ ਹੋ ਜੇ ਟਲਦੀ ਆ ਤੇ ਉਸ ਲੜਾਈ ਚੋਂ ਕੋਈ ਨਤੀਜਾ ਸਹੀ ਨਹੀਂ ਨਿਕਲੇਗਾ, ਬੰਦੇ ਉਧਰ ਦੇ ਵੀ ਜਾਣ ਕੇ ਨੁਕਸਾਨ ਹੋਣਗੇ। ਮਹਾਰਾਜ ਕਹਿਣ ਲੱਗੇ, ਭੀਮ ਚੰਦਾ ਲਿਆ ਉਧਰ ਦੇ ਬੰਦੇ ਤੇ ਲਿਆ ਇੱਧਰ ਦੇ ਬੰਦੇ, ਤੂੰ ਵੀ ਬਹਿ, ਅਸੀਂ ਸੁਲ੍ਹਾ ਕਰਾ ਦਿੰਨੇ ਆ। ਭੀਮ ਚੰਦ ਕਹਿੰਦਾ, ਮਹਾਰਾਜ ਮੈਨੂੰ ਕੀ ਚਾਹੀਦਾ, ਬੰਦੇ ਸੁਨਾ ਕਰ ਦੇਣਾ। ਸੁਣਾ ਲੱਗਾ ਅਲਫ ਖਾਨ ਨੂੰ, ਅਲਫ ਖਾਨ ਸਿੱਖਾਂ ਦਾ ਦਸਵਾਂ ਗੁਰੂ ਗੁਰੂ ਗੋਬਿੰਦ ਰਾਏ ਆਇਆ ਹੈ। ਉਹ ਕਹਿੰਦਾ ਲੜਾਈ ਨਾ ਕਰੋ, ਬਈ ਕੇ ਗੱਲ ਨਿਬੇੜ ਲਓ ਜਿੱਥੇ ਨਿਬੜਦੀ ਆ। ਅਲਫ ਖਾਂ ਤੇ ਹੋ ਗਿਆ ਤਿਆਰ, ਤੇ ਅਲਫ ਖਾਂ ਦੇ ਨਾਲ ਦੋ ਰਾਜੇ ਸੀ ਜਿਹੜੇ ਭੀਮ ਚੰਦ ਦੇ ਕੱਟੜ ਵੈਰੀ ਸੀ ਤੇ ਭੀਮ ਚੰਦ ਨੂੰ ਮਰਾਉਣਾ ਚਾਹੁੰਦੇ ਸੀ। ਇੱਕ ਦਾ ਨਾਂ ਸੀ ਦਿਆਲ ਚੰਦ ਬਿੱਜੜਵਾਲੀਆ ਤੇ ਇੱਕ ਦਾ ਨਾਂ ਸੀ ਕਿਰਪਾਲ ਚੰਦ ਕਟੋਚੀਆ। ਕਿਰਪਾਲ ਚੰਦ ਕਟੋਚੀਆ ਸਕਾ ਸਾਲਾ ਵਾ ਭੀਮ ਚੰਦ ਦਾ। ਉਹਨਾਂ ਦੋਵਾਂ ਨੇ ਇੱਕ ਦੂਜੇ ਦੇ ਨਾਲ ਅੱਖ ਨਾਲ ਅੱਖ ਮਿਲਾਈ ਵੀ ਸਿੱਖਾਂ ਦਾ ਦਸਵਾਂ ਗੁਰੂ ਆ ਗਿਆ, ਤੇ ਜੇ ਸਿੱਖਾਂ ਦਾ ਦਸਵਾਂ ਗੁਰੂ ਆ ਗਿਆ ਤੇ ਉਹਨੇ ਲੜਾਈ ਟਾਲ ਦੇਣੀ ਆ, ਅਸੀਂ ਲੜਾਈ ਕਰਾਉਣੀ ਆ। ਜੇ ਗੁਰੂ ਆ ਗਿਆ ਉਹਨੇ ਤੇ ਸੁਲ੍ਹਾ ਕਰਾ ਦੇਣੀ ਆ। ਤੇ ਦੋਵਾਂ ਨੇ ਬੈਠਿਆਂ ਬੈਠਿਆਂ ਸਲਾਹ ਕਰ ਲਈ ਵੀ ਪਹਿਲਾਂ ਤੇ ਵੇਖਣਾ ਵੀ ਗੱਲ ਸਿਰੇ ਚੜ੍ਹਦੀ ਆ ਕਿ ਨਹੀਂ ਚੜ੍ਹਦੀ, ਕੋਸ਼ਿਸ਼ ਇਹ ਕਰਨੀ ਆ ਵੀ ਸਿਰੇ ਨਾ ਹੀ ਚੜ੍ਹੇ, ਤੇ ਜੇ ਸਿਰੇ ਸੁਲ੍ਹਾ ਦੀ ਗੱਲ ਚੜ੍ਹ ਗਈ ਤੇ ਅਸੀਂ ਲੜਾਈ ਪਾਉਣੀ ਪਾਉਣੀ ਆ, ਲੜਾਈ ਹੋਣੀ ਹੋਣੀ ਆ ਬਸ। ਇਹੋ ਜਿਹੇ ਬੰਦੇ ਤੁਹਾਨੂੰ ਪਰੇ ਪੰਚਾਇਤ 'ਚ ਵੀ ਮਿਲ ਜਾਣਗੇ ਜਿਹੜੇ ਸਿਰ ਨਹੀਂ ਜੋੜਨ ਦਿੰਦੇ। ਤੁਸੀਂ ਜਾਓ ਨਾ ਪਰੇ ਪੰਚਾਇਤ ਕਿਸੇ ਦੀ ਪਿੰਡ 'ਚ ਪਰੇ ਬਣ ਕੇ ਜਾਓ ਜਾਂ ਪਿੰਡ ਦੇ ਵਿੱਚ ਹੀ ਪੰਚਾਇਤ ਬਣ ਕੇ ਬਹੋ, ਤੇ ਵਿੱਚ ਇੱਕ ਇਦਾਂ ਦੀ ਸ਼ੈਤਾਨ ਦੀ ਟੂਟੀ ਜ਼ਰੂਰ ਹੁੰਦੀ ਆ ਜਿਹੜੀ ਅਖੀਰ ਤੱਕ ਇਹ ਜ਼ੋਰ ਕਰਦੀ ਆ ਵੀ ਇਹਨਾਂ ਦਾ ਸਮਝੌਤਾ ਨਹੀਂ ਹੋਣਾ ਚਾਹੀਦਾ, ਇਹਨਾਂ ਦਾ ਕੰਮ ਨਿਬੜਨਾ ਨਹੀਂ ਚਾਹੀਦਾ। ਉਹ ਵਿੱਚੋਂ ਹੀ ਇੱਕ ਅੱਧਾ ਬੰਦਾ ਉਠਾਊਗਾ ਪਾਸੇ ਦੇ ਕਰਕੇ, ਪਤਾ ਨਹੀਂ ਉਹਨੇ ਦੁੱਧ ਦਾ ਰੇਟ ਪੁੱਛਣਾ ਵੀ ਦੁੱਧ ਕੀ ਰੇਟ ਚੱਲਦਾ, ਤੇ ਜਿਹੜੇ ਮਗਰ ਮੰਜੀ ਤੇ ਬੈਠੇ ਹੁੰਦੇ ਨਾ ਪੰਦਰਾਂ ਵੀਹ, ਉਹਨਾਂ ਨੂੰ ਅੱਗ ਲੱਗਣ ਲਈ ਵੀ ਇਹਨੂੰ ਇਕੱਲੇ ਨੂੰ ਕਿਉਂ ਉਠਾ ਕੇ ਖੜਿਆ, ਉਠਾ ਕੇ ਉਹਨੇ ਤਦ ਖੜਿਆ ਵੀ ਇਹਨਾਂ 'ਚ ਦਫਾੜ ਪਾਇਆ ਜਾ ਸਕੇ। ਤੇ ਜਿਹਦੇ ਮੰਜੀ ਤੇ ਬੈਠੇ ਸਿਆਣੇ ਹੋਏ ਵੀ ਕੋਈ ਨਹੀਂ ਇਹਨੂੰ ਉਠਾ ਕੇ ਖੜਿਆ, ਸਾਨੂੰ ਤੇ ਨਹੀਂ ਖੜਿਆ। ਕਈ ਇੰਨੇ ਦੀ ਲੜਾਈ ਵਧਾ ਕੇ ਬਹਿ ਜਾਂਦੇ ਵੀ ਸਾਨੂੰ ਨਹੀਂ ਪੁੱਛਿਆ। ਆ ਕਈ ਮੇਲਿਆਂ ਦੇ ਵਿੱਚ ਤਦ ਹੀ ਨਹੀਂ ਆਉਂਦੇ ਬਹੁਤੇ, ਸਾਡੀ ਤੇ ਸਲਾਹ ਹੀ ਨਹੀਂ ਲਈ ਇਹਨਾਂ ਨੇ, ਅਸੀਂ ਕੀ ਕਰਨ ਜਾਣਾ ਇਹਨਾਂ ਦੇ ਘਰ। ਕਈ ਰਿਸ਼ਤੇਦਾਰੀ 'ਚ ਵਿਆਹ ਸ਼ਾਦੀ ਤੇ ਨਹੀਂ ਜਾਂਦਾ, ਸਾਨੂੰ ਕਿਹੜਾ ਪੁੱਛਿਆ ਨਾ ਇਹ ਮੁੰਡਾ ਮੰਗਣ ਲੱਗਿਆ, ਸਾਨੂੰ ਕਿਹੜਾ ਪੁੱਛਿਆ ਇਹਨਾਂ ਨੇ ਆਹ ਕਰਨ ਲੱਗਿਆ। ਵੀ ਪੁੱਛਣਾ ਜ਼ਰੂਰੀ ਸੀ, ਜੇ ਅਗਲੇ ਦਾ ਕੰਮ ਸਹੀ ਹੁੰਦਾ ਤੇ ਵਧਾਈਆਂ ਦਿਓ ਅਗਲੇ ਦੇ ਘਰ ਜਾ ਕੇ, ਤੁਸੀਂ ਵਿਗੜਿਆ ਹੀ ਭਾਲਦੇ ਹੋ। ਦਿਆਲ ਚੰਦ ਬਿੱਜੜ ਵਾਲੀਆ ਤੇ ਕਿਰਪਾਲ ਚੰਦ ਕਟੋਚੀਆ ਦੋਵੇਂ ਜਾਣੇ ਹੱਸ ਪਏ ਤੇ ਕਹਿੰਦੇ ਗੱਲ ਸਿਰੇ ਨਹੀਂ ਚੜ੍ਹਨ ਦੇਣੀ। ਲਓ ਜੀ ਪਰੇ ਬਹਿ ਗਈ, ਵਿਚਕਾਰ ਮਹਾਰਾਜ ਨੇ ਕੁਰਸੀ ਡਾਲੀ, ਇੱਧਰ ਭੀਮ ਚੰਦ ਕੱਲਾ ਤੇ ਇੱਧਰਲੇ ਬੰਨੇ ਅਲਫ ਖਾਂ ਤੇ ਮਗਰ ਸਾਰੇ ਰਾਜੇ। ਮਹਾਰਾਜ ਕਹਿੰਦੇ ਮਸਲਾ ਕੀ ਆ? ਭੀਮ ਚੰਦ ਕਹਿੰਦਾ ਮਹਾਰਾਜ ਸੌਖੀ ਗੱਲ ਆ, ਤਿੰਨਾਂ ਸਾਲਾਂ ਦਾ ਦਿੱਲੀ ਦਾ ਟੈਕਸ ਦੇਣ ਵਾਲਾ ਵਾ, ਮੈਂ ਤੇ ਆਪਣਾ ਪਤਾ ਨਹੀਂ ਕਿੱਦਾਂ ਤਾਰਨਾ ਵਾ, ਇਹ ਸਾਰੇ ਬੰਦੇ ਟੈਕਸ ਮੇਰੇ ਪੇਟੇ ਪਾਉਣ ਡੇ ਵੀ ਅਸੀਂ ਦੇਤਾ ਤੇ ਇਹ ਨਹੀਂ ਗਾਂਹ ਤਾਰਦਾ।
ਮਹਾਰਾਜ ਨੇ ਦੂਜੇ ਰਾਜਿਆਂ ਨੂੰ ਪੁੱਛਿਆ ਵੀ ਤੁਹਾਡੇ ਕੋਲ ਕੋਈ ਸਬੂਤ, ਕੋਈ ਲਿਖਤ? ਹੁਣ ਲਿਖਤ ਹੋਵੇ ਤੇ ਦੇਣ, ਸਾਰਿਆਂ ਨੇ ਤੇ ਜ਼ਬਾਨੀ ਕਲਾਮੀ ਆਖਿਆ ਸੀ, ਝੂਠ ਮਾਰਿਆ ਸੀ। ਜਦੋਂ ਗੱਲ ਤੂੰ ਤੂੰ ਮੈਂ ਮੈਂ ਤੇ ਜਾਣ ਲੱਗੀ ਤੇ ਮਹਾਰਾਜ ਨੇ ਸਿੱਧਾ ਜਿਹਾ ਰਾਹ ਲੱਭ ਕੇ ਆਖਿਆ, ਭੀਮ ਚੰਦਾ, ਅਲਫ ਖਾਂ ਆਇਆ ਟੈਕਸ ਲੈਣ, ਤੈਨੂੰ ਟੈਕਸ ਦੇਣਾ ਪੈਣਾ ਆਪਾਂ ਨਾ, ਭਾਵੇਂ ਤੇਰਾ ਹੀ ਲੱਗਦਾ ਵਾ, ਤੇਰੇ ਕੋਲ ਸਾਰਾ ਨਹੀਂ ਹੈਗਾ ਤੇ ਦੋ ਤਿੰਨ ਕਿਸ਼ਤਾਂ 'ਚ ਦੇ ਦੇਂਗਾ। ਜਦੋਂ ਕਿਸ਼ਤਾਂ ਦਾ ਨਾਂ ਸੁਣਿਆ ਤੇ ਭੀਮ ਚੰਦ ਮੰਨ ਗਿਆ। ਕਹਿੰਦਾ ਮਹਾਰਾਜ ਠੀਕ ਹੈ, ਚਲੋ ਜੇ ਮੇਰੇ ਪੇਟੇ ਪੈਣਾ ਹੀ ਪੈਣਾ, ਬਲਾ ਟਾਲੋ, ਲੜਾਈ ਮੁਕਾਓ, ਮੈਂ ਤਿੰਨਾਂ ਕੁ ਕਿਸ਼ਤਾਂ 'ਚ ਟੈਕਸ ਦੇ ਦੂੰਗਾ। ਮਹਾਰਾਜ ਨੇ ਅਲਫ ਖਾਨ ਨੂੰ ਪੁੱਛਿਆ, ਅਲਫ ਖਾਂ ਟੈਕਸ ਲੈਣ ਆਇਆ ਤੂੰ, ਤੈਨੂੰ ਪੁੱਛਦਿਆਂ ਮਨਜ਼ੂਰ ਆ? ਕਹਿੰਦਾ ਮੈਨੂੰ ਟੈਕਸ ਚਾਹੀਦਾ, ਭਾਵੇਂ ਤਿੰਨਾਂ ਦੀ ਬਜਾਏ ਚੌਵਾਂ ਕਿਸ਼ਤਾਂ 'ਚ ਦੇ ਦਿਓ, ਮੇਰੇ ਵੱਲੋਂ ਹਾਂ ਵਾ। ਹੁਣ ਉਹਨੇ ਕਰਤੀ ਹਾਂ, ਜਿਹੜੇ ਮਗਰ ਬੈਠੇ ਸੀ ਦੋਵੇਂ ਰਾਜੇ, ਉਹਨਾਂ ਸੋਚਿਆ ਵੀ ਇਹ ਤੇ ਕੰਮ ਸਿਰੇ ਚੜ ਗਿਆ, ਗੁਰੂ ਨੇ ਤੇ ਲੜਾਈ ਮੁਕਾਤੀ। ਉਹ ਦੋਵੇਂ ਜਾਣੇ ਇਕੱਠੇ ਹੀ ਉੱਠ ਕੇ ਖਲੋ ਗਏ ਤੇ ਮਹਾਰਾਜ ਨੂੰ ਹਮਾ ਤੁਮਾ ਕਰਨ ਲੱਗੇ। ਕਹਿੰਦੇ ਮਹਾਰਾਜ ਤੁਹਾਨੂੰ ਪਹਿਲੀ ਤੇ ਗੱਲ ਲੋੜ ਨਹੀਂ ਰਾਜੇ ਮਹਾਰਾਜਾ ਦੀਆਂ ਗੱਲਾਂ 'ਚ ਬੋਲਣ ਦੀ, ਤੁਸੀਂ ਜੇ ਇੱਕ ਸਾਧ ਬਾਬੇ, ਜਾਓ ਜਾ ਕੇ ਆਨੰਦਪੁਰ ਮਾਲਾ ਫੇਰੋ, ਜਾਓ ਆਨੰਦਪੁਰ ਜਾ ਕੇ ਆਪਣਾ ਕੀਰਤਨ ਕਰੋ, ਭਜਨ ਕਰੋ, ਤੁਸੀਂ ਰਾਜੇ ਮਹਾਰਾਜੇ ਦੀਆਂ ਗੱਲਾਂ ਵਿੱਚੋਂ ਕੀ ਲੈਣਾ? ਮਹਾਰਾਜ ਕਹਿਣ ਲੱਗੇ ਗੱਲ ਰਾਜੇ ਮਹਾਰਾਜੇ ਦੀ ਨਹੀਂ, ਅਸੀਂ ਮਾੜੇ ਦੀ ਧਿਰ ਬਣ ਕੇ ਆਏ ਆ, ਅਸੀਂ ਭੀਮ ਚੰਦ ਵਾਲੇ ਪਾਸੇ ਖਲੋਤੇ ਆ, ਭੀਮ ਚੰਦ ਨੂੰ ਬਚਾਉਣਾ ਸਾਡਾ ਫਰਜ਼ ਆ। ਕਹਿੰਦਾ ਭੀਮ ਚੰਦ ਨੂੰ ਕਿਉਂ ਬਚਾਉਂਦੇ ਤੁਸੀਂ? ਕੱਲ ਤੇ ਭੀਮ ਚੰਦ ਨਾਲ ਤੁਹਾਡਾ ਭੰਗਾਣੀ ਦਾ ਯੁੱਧ ਹੋਇਆ, ਇਹਦਾ ਮਤਲਬ ਤੁਸੀਂ ਭੀਮ ਚੰਦ ਤੋਂ ਡਰ ਗਏ ਜੇ। ਮਹਾਰਾਜ ਕਹਿਣ ਲੱਗੇ ਦਿਆਲ ਚੰਦਾ ਗੱਲ ਡਰਨ ਵਾਲੀ ਨਹੀਂ ਆ, ਗੱਲ ਆ ਵੀ ਧਿਰ ਮਾੜੀ ਆ, ਕਮਜ਼ੋਰ ਆ, ਅਸੀਂ ਕਮਜ਼ੋਰ ਧਿਰ ਦੀ ਬਾਹ ਫੜਨ ਆਏ ਆ, ਅਸੀਂ ਇਹਦੇ ਕੋਲੋਂ ਦਾਣੇ ਨਹੀਂ ਲੈਣੇ, ਕੱਲ ਨੂੰ ਵਿਗੜੂਗਾ ਸਾਡੇ ਨਾਲ ਤੇ ਵੇਖੀ ਜਾਊਗੀ, ਪਰ ਇਸ ਟਾਈਮ ਇਹ ਧਿਰ ਮਾੜੀ ਆ, ਤੁਸੀਂ ਬਾਈ ਤੇਈ ਜਾਣੇ ਇੱਕ ਬੰਨੇ, ਇਹ ਕੱਲਾ, ਅਸੀਂ ਤਾਦੇ ਦੇ ਨਾਲ ਖਲੋਤੇ ਆ। ਤੇ ਦਿਆਲ ਚੰਦ ਬਿੱਜੜ ਵਾਲੀਆ ਛਾਤੀ ਤੇ ਹੱਥ ਮਾਰ ਕੇ ਕਹਿੰਦਾ ਮਹਾਰਾਜ ਐਦਾਂ ਤੇ ਨਹੀਂ ਇਹਨੂੰ ਛੱਡਦੇ। ਉਹ ਗੱਲ ਵਿਗਾੜਨ ਤੇ ਸੀ ਨਾ, ਤੇ ਮਹਾਰਾਜ ਨੇ ਆਖਿਆ ਦਿਆਲ ਚੰਦਾ ਗੱਲ ਨਿਬੜ ਗਈ ਆ, ਉਹ ਕਿਸ਼ਤਾਂ 'ਚ ਟੈਕਸ ਦੇਣਾ ਮੰਨ ਗਿਆ ਵਾ, ਅਲਫ ਖਾਨ ਨੇ ਟੈਕਸ ਲੈਣਾ ਮੰਨ ਲਿਆ ਵਾ, ਤੂੰ ਕਿਉਂ ਗੱਲ ਕਰਦਾ? ਤੇ ਦਿਆਲ ਚੰਦ ਕਹਿੰਦਾ ਸੱਚੇ ਪਾਤਸ਼ਾਹ ਅਸੀਂ ਤਾਂ ਭੀਮ ਚੰਦ ਨੂੰ ਇੱਕ ਵਾਰੀ ਗਲੇ 'ਚ ਗਲਮਾ ਪਾ ਕੇ ਧੂਣਾ ਵਾ ਸਾਰੀਆਂ ਰਿਆਸਤਾਂ 'ਚ, ਫਿਰ ਦੱਸਾਂਗੇ ਇਹਨੂੰ ਸਾਡੇ ਨਾਲ ਪੰਗਾ ਲਈਦਾ ਕਿੱਦਾਂ। ਜਦੋਂ ਨੇ ਆਹ ਗੱਲ ਆਖੀ ਨਾ, ਮਹਾਰਾਜ ਨੇ ਯਕਦਮ ਆਪਣੀ ਕੁਰਸੀ ਦੀ ਬਾਈ ਨੂੰ ਪਾਇਆ ਹੱਥ। ਸੱਚੇ ਪਾਤਸ਼ਾਹ ਆਪਣੇ ਆਸਣ ਤੋਂ ਉੱਠ ਕੇ ਕਹਿੰਦੇ ਭੀਮ ਚੰਦਾ ਗੱਲ ਨਿਬੇੜਨ ਆਏ ਸਾਂ, ਨਿਬੜ ਚੱਲੀ ਸੀ, ਜੇ ਆਹ ਦੋ ਬੰਦੇ ਜੰਗ ਚਾਹੁੰਦੇ ਆ ਨਾ, ਤਿਆਰੀ ਕਰ, ਹੁਣ ਜੰਗ ਹੀ ਕਰਕੇ ਵਿਖਾਵਾਂਗੇ, ਹੁਣ ਨਹੀਂ ਖਲੋਣਾ ਆਪਾਂ। ਸਾਡੀ ਚੁੱਪ ਨੂੰ ਜੇ ਕੋਈ ਇਹ ਆਖੇ ਵੀ ਇਹ ਕਮਲੇ ਤੁਰੇ ਫਿਰਦੇ ਆ, ਫਿਰ ਕਮਲੇ ਬਣ ਕੇ ਟਾਈਮ ਨਹੀਂ ਪਾਸ ਹੋਣਾ, ਤੂੰ ਤਿਆਰੀ ਕਰ, ਇਹਨਾਂ ਨੂੰ ਜੰਗ ਕਰਕੇ ਵਿਖਾਵਾਂਗੇ। ਇੱਕ ਬੰਦਾ ਚੁੱਪ ਹੋਵੇ ਤੇ ਉਹਦੀ ਚੁੱਪ ਨੂੰ ਬੇਵਕੂਫੀ ਨਹੀਂ ਸਮਝਣਾ ਚਾਹੀਦਾ। ਹੋ ਸਕਦਾ ਅਗਲਾ ਚੁੱਪ ਹੋਵੇ ਰਿਸ਼ਤਾ ਬਚਾਉਣ ਵਾਸਤੇ ਵੀ ਘਰ 'ਚ ਵਿਗਾੜ ਨਾ ਪਵੇ। ਹੁੰਦਾ ਨਾ ਇੱਕ ਬੰਦਾ ਘਰ 'ਚ ਇਦਾਂ ਦਾ, ਇੱਕ ਤੇ ਅਵਾ ਤਵਾ ਬੋਲੀ ਜਾਂਦਾ ਜੋ ਆਇਆ ਮੂੰਹ 'ਚ, ਦੂਜਾ ਚੁੱਪ ਕਰਕੇ ਤੁਰਿਆ ਹੀ ਫਿਰਦਾ ਬਸ। ਉਹ ਉਹਦੀ ਚੁੱਪ ਇਹ ਨਹੀਂ ਵੀ ਉਹਨੂੰ ਗੱਲਾਂ ਨਹੀਂ ਆਉਂਦੀਆਂ, ਇਹ ਘਰਾਂ ਦਾ ਮਾਹੌਲ ਆ ਸਾਡਿਆਂ ਦਾ ਵੀ। ਗਲੀ ਗਵਾਂਢ 'ਚ ਵੀ ਇੱਕ ਇੱਕ ਬਹੁਤਾ ਕਮਲਾ ਜਿਹਾ ਹੁੰਦਾ ਵਾ, ਉਹਨੇ ਜੋ ਆਇਆ ਕੋਠੇ ਤੋਂ ਬੋਲੀ ਜਾਣਾ, ਦੂਜਾ ਚੁੱਪ ਆ। ਪਰ ਉਹਦੀ ਚੁੱਪ ਇਹ ਨਹੀਂ ਵੀ ਉਹਨੂੰ ਕਦੇ ਗੱਲਾਂ ਨਹੀਂ ਆਉਂਦੀਆਂ ਜਾਂ ਉਹਨੂੰ ਗਾਲਾਂ ਨਹੀਂ ਕੱਢਣੀਆਂ ਆਉਂਦੀਆਂ। ਹੋ ਸਕਦਾ ਉਹ ਕਿਸੇ ਸ਼ਰਮ ਦਾ ਮਾਰਾ ਚੁੱਪ ਹੋਵੇ, ਰਿਸ਼ਤਾ ਬਚਾਉਣਾ ਚਾਹੁੰਦਾ ਹੋਵੇ, ਭਾਈਚਾਰਾ ਬਚਾਉਣਾ ਚਾਹੁੰਦਾ ਹੋਵੇ, ਪਿਆਰ ਬਚਾਉਣਾ ਚਾਹੁੰਦਾ ਹੋਵੇ। ਪਰ ਜੇ ਤੁਸੀਂ ਉਹਦੀ ਚੁੱਪ ਨੂੰ ਇਹ ਆਖੋ ਵੀ ਨਲਾਇਕ ਆ, ਫਿਰ ਗਲਤੀ ਕਰ ਰਹੇ ਹੋ। ਮਹਾਰਾਜ ਨੇ ਆਖਿਆ, ਭੀਮ ਚੰਦਾ, ਇਹ ਸਾਡੇ ਜੁੜੇ ਹੱਥਾਂ ਨੂੰ ਸਾਡੀ ਕਮਜ਼ੋਰੀ ਸਮਝਦਾ, ਕਰ ਤਿਆਰੀ, ਜੰਗ ਆਪਾਂ ਕਰਕੇ ਵਿਖਾਵਾਂਗੇ। ਮਹਾਰਾਜ ਕਹਿੰਦੇ, ਜਾਓ ਅਲਫ ਖਾਂ, ਤਿਆਰੀ ਕਰ ਜਾ ਕੇ। ਅਸੀਂ ਚੁੱਪ ਕਰਕੇ ਟੈਕਸ ਦਵਾ ਦੇਣਾ ਹੈ, ਜੇ ਐਦਾਂ ਟੈਕਸ ਲੈਣਾ ਤੇ ਫਿਰ ਐਦਾਂ ਤੇ ਐਦਾਂ ਹੀ ਸਹੀ। ਲਓ ਜੀ, ਜੰਗ ਸ਼ੁਰੂ ਹੋ ਗਿਆ ਦਵੇਂ ਸਿਰਿਓਂ। ਸਿੱਖਾਂ ਨੇ ਵੇਖਦਿਆਂ ਵੇਖਦਿਆਂ ਅਲਫ ਖਾਂ ਦੀਆਂ ਫੌਜਾਂ ਦੇ ਡੱਕਰੇ ਕਰਨੇ ਸ਼ੁਰੂ ਕਰ ਦਿੱਤੇ। ਅਲਫ ਖਾਂ ਵਾਲਾਂ ਨੂੰ ਫੜ ਕੇ ਬੈਠਾ, ਉਹ ਕਹਿੰਦਾ, ਦਿਆਲ ਚੰਦਾ, ਸਾਰਾ ਤੇ ਕੰਮ ਹੋ ਗਿਆ ਸੀ, ਗੁਰੂ ਨੇ ਟੈਕਸ ਦਵਾ ਦਿੱਤਾ ਸੀ, ਉਹ ਦੇਣਾ ਮੰਨ ਗਿਆ ਸੀ, ਮੈਂ ਵੀ ਮੰਨ ਗਿਆ ਸਾਂ, ਤੁਸੀਂ ਨਵੇਂ ਸਿਰੋਂ ਨਹੀਂ ਕਲੇ ਸੇੜ ਦਿੱਤੀ। ਦਿਆਲ ਚੰਦ ਕਹਿੰਦਾ, ਕੀ ਮਤਲਬ? ਅਲਪ ਖਾਂ ਕਹਿੰਦਾ, ਦਿਆਲ ਚੰਦਾ, ਚੁੱਪ ਕਰਕੇ ਘੋੜੇ ਤੇ ਚੜ੍ਹ ਤੇ ਸਿੱਧਾ ਗੁਰੂ ਗੋਬਿੰਦ ਸਿੰਘ ਨਾਲ ਦੋ ਹੱਥ ਕਰ, ਜਾਂ ਤੇ ਗੁਰੂ ਗੋਬਿੰਦ ਸਿੰਘ ਨੂੰ ਫੜ ਕੇ ਲਿਆ, ਨਹੀਂ ਤੇ ਫੇਰ ਉਸੇ ਤਰ੍ਹਾਂ ਸੁਲਾ ਕਰਾ ਕੇ ਤੇ ਟੈਕਸ ਦਾ ਰਾਹ ਸਿੱਧਾ ਕਰ। ਦਿਆਲ ਚੰਦ ਬਿੱਜੜ ਵਾਲੀਏ ਦੀ ਖਾਨਿਓਂ ਗਈ, ਮੈਂ ਤੇ ਗੁਰੂ ਮਰਵਾਉਣਾ ਸੀ ਤੇ ਇਹਨਾਂ ਨੇ ਮੈਨੂੰ ਤਿਆਰ ਕਰ ਲਿਆ ਵੀ ਤੂੰ ਜੰਗ 'ਚ ਜਾ। ਦਿਆਲ ਚੰਦ ਬਿੱਜੜ ਵਾਲੀਏ ਨੂੰ ਨਾ ਚਾਹੁੰਦੇ ਵੀ ਜੰਗ 'ਚ ਜਾਣਾ ਪਿਆ ਤੇ ਸਿੱਧਾ ਦਸਵੇਂ ਪਾਤਸ਼ਾਹ ਦੇ ਸਾਹਮਣੇ ਆਇਆ। ਮਹਾਰਾਜ ਨੂੰ ਵੰਗਾਰਦਾ, ਸੱਚੇ ਪਾਤਸ਼ਾਹ, ਤੁਸੀਂ ਇੱਥੇ ਕੀ ਲੈਣ ਆਏ? ਮਹਾਰਾਜਾ ਦੇ ਅਸੀਂ ਕੋਈ ਲੈਣਾ ਦੇਣਾ ਨਹੀਂ ਕਿਸੇ ਕੋਲੋਂ। ਭੀਮ ਚੰਦ ਧਿਰ ਮਾੜੀ, ਅਸੀਂ ਮਾੜੀ ਧਿਰ ਦੀ ਮਦਦ ਕਰਨ ਆਏ, ਤੁਸੀਂ ਤਗੜੇ ਬੰਨੇ ਖਲੋਤੇ ਜੇ, ਤੁਹਾਡੀ ਮਦਦ ਨਹੀਂ ਕਰ ਸਕਦੇ। ਪਰ ਜੰਗ ਨਾਲੋਂ ਚੰਗਾ ਵਾ ਜੇ ਤੂੰ ਅਜੇ ਵੀ ਬਹਿ ਕੇ ਨਿਬੇੜ ਲਵੇਂ ਤੇ ਬਹੁਤ ਵਧੀਆ ਗੱਲ ਆ। ਕਰ ਗੱਲ ਭਾਈਏ ਬੰਦੇ ਦੋਵਾਂ ਪਾਸਿਆਂ ਦੇ। ਤੇ ਦਿਆਲ ਚੰਦ ਨੇ ਤੇ ਅੱਗ ਬਾਲੀ ਸੀ ਸਾਰੀ, ਉਹ ਕਿੱਦਾਂ ਬਹਿ ਜੇ? ਉਹ ਅੱਗੋਂ ਮਹਾਰਾਜ ਨੂੰ ਕਹਿੰਦਾ, ਡਰ ਗਏ ਜੇ ਹੁਣ? ਪਹਿਲਾਂ ਜੰਗ ਲਈ ਸੱਦਾ ਦੇ ਲਿਆ ਤੇ ਹੁਣ ਮੇਰੇ ਸਾਹਮਣੇ ਖਲੋਤੇ ਤਰਲੇ ਕੱਢਦੇ ਜੇ। ਮਹਾਰਾਜ ਕਹਿੰਦੇ, ਦਿਆਲ ਚੰਦਾ, ਕਰ ਵਾਰ ਫਿਰ। ਦਿਆਲ ਚੰਦ ਨੇ ਪਹਿਲਾ ਵਾਰ ਕੀਤਾ, ਸੱਚੇ ਪਾਤਸ਼ਾਹ ਨੇ ਘੋੜੇ ਦਾ ਪੈਂਤੜਾ ਬਦਲਿਆ, ਤੀਰ ਖਾਲੀ ਚਲ ਗਿਆ। ਮਹਾਰਾਜ ਨੇ ਨਾਲ ਹੀ ਕਿਹਾ, ਦਿਆਲ ਚੰਦਾ, ਅਜੇ ਵੀ ਮੌਕਾ ਹੀ, ਬਹਿਣਾ ਤੇ ਬਹਿ ਜਾ, ਸੁਲਾਹ ਕਰਾ ਦਿੰਨੇ ਆ, ਉਧਰ ਦੇ ਵੀ ਭਾਉਨੇ ਆ, ਇੱਧਰ ਦੇ ਵੀ ਭਾਉਨੇ ਆ, ਅਸੀਂ ਜੰਗ ਨਹੀਂ ਚਾਹੁੰਦੇ। ਦਿਆਲ ਚੰਦ ਕਹਿੰਦਾ, ਮਹਾਰਾਜ, ਬਹਾਨੇ ਨਾ ਮਾਰੋ, ਜੰਗ ਚ ਖਲੋਗੇ, ਤਗੜੇ ਹੋ ਕੇ ਲੜੋ। ਉਹਨੇ ਦੂਸਰਾ ਤੀਰ ਖਿੱਚ ਕੇ ਚਲਾਇਆ, ਸੱਚੇ ਪਾਤਸ਼ਾਹ ਨੇ ਘੋੜੇ ਦਾ ਪੈਂਤਲਾ ਬਦਲਿਆ, ਤੀਰ ਕੰਨ ਦੇ ਲਾਗੋਂ ਛਾਂ ਕਰਕੇ ਲੰਘ ਗਿਆ। ਮਹਾਰਾਜ ਨੇ ਨਾਲ ਹੀ ਕਿਹਾ, ਦਿਆਲ ਚੰਦਾ, ਟਲਦਾ ਨਹੀਂ ਤੂੰ ਅਜੇ ਵੀ, ਕਰ ਗੱਲ ਜੇ ਗੱਲ ਨਿਬੇੜਨੀ ਆ ਤੇ ਆ ਜਾ, ਮੌਕਾ ਹੀ। ਮਹਾਰਾਜ ਨੇ ਨਾਲ ਹੀ ਕਿਹਾ, ਦਿਆਲ ਚੰਦਾ, ਟਲਦਾ ਨਹੀਂ ਤੂੰ ਅਜੇ ਵੀ। ਕਰ ਗੱਲ, ਜੇ ਗੱਲ ਨਿਬੇੜਨੀ ਆ ਤੇ ਆ ਜਾ, ਮੌਕਾ ਹੀ। ਅਸੀਂ ਲੜਾਈ ਕਰਾਉਣ ਨਹੀਂ ਆਏ, ਅਸੀਂ ਸਿਰ ਜੋੜਨ ਵਾਸਤੇ ਆਏ ਆ, ਕਿਉਂਕਿ ਕੱਲ ਨੂੰ ਕੋਈ ਇਹ ਨਾ ਕਵੇ ਕਿ ਸਿੱਖਾਂ ਦਾ ਦਸਵੇਂ ਗੁਰੂ ਦਸਵਾਂ ਗੁਰੂ ਗਿਆ ਸੀ ਤੇ ਬੰਦੇ ਲੜਾ ਕੇ ਮਰਵਾ ਦਿੱਤੇ। ਮੈਂ ਅਜੇ ਵੀ ਬਿਠਾਉਣਾ ਬਹਿ। ਦਿਆਲ ਚੰਦ ਕਹਿੰਦਾ, ਮਹਾਰਾਜ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਆ। ਉਹਨੇ ਇੰਨੀ ਕਹਿ ਕੇ ਤੀਜਾ ਤੀਰ ਚਲਾਇਆ ਤੇ ਸੱਚੇ ਪਾਤਸ਼ਾਹ ਨੇ ਆਪਣੇ ਢਾਲੇ ਤੇ ਰੋਕ ਕੇ ਆਖਿਆ, ਦਿਆਲ ਚੰਦਾ, ਭੱਜਦਿਆਂ ਨੂੰ ਵਾਕਈ ਵਾਹਣ ਇੱਕੋ ਜਿਹੇ ਹੁੰਦੇ ਆ, ਹੁਣ ਖਲੋ, ਤੈਨੂੰ ਦੱਸਦੇ ਤੀਰ ਚਲਾਈਦਾ ਕਿੱਦਾਂ। ਤੈਨੂੰ ਕਹਿ ਲਿਆ ਜਿੰਨੀ ਵਾਰੀ ਬਹਿਣ ਨੂੰ ਕਹਿਣਾ ਸੀ, ਤੂੰ ਨਹੀਂ ਨਾ ਮੰਨਿਆ। ਦੋ ਵਾਰੀ ਕਹਿਤਾ, ਤਿੰਨ ਵਾਰੀ ਕਹਿਤਾ, ਤੂੰ ਨਹੀਂ ਟਲਦਾ। ਹੁਣ ਹੋ ਤਗੜਾ, ਮੈਂ ਤੈਨੂੰ ਦੱਸਦਾ ਮੈਦਾਨੇ ਜੰਗ 'ਚ ਵਾਰ ਕਰੀਦਾ ਕਿੱਦਾਂ। ਦਿਆਲ ਚੰਦ ਕਹਿੰਦਾ, ਵਾਹ ਮਹਾਰਾਜ, ਤੁਹਾਨੂੰ ਪਤਾ ਮੇਰਾ ਮੇਰੇ ਚੱਲੇ ਤੀਰ ਤੇ ਮੇਰੇ ਰੋਕਣ ਦੇ ਤਰੀਕੇ ਨੂੰ ਦੁਨੀਆ ਮੰਨਦੀ ਆ, ਤੁਸੀਂ ਕਿੱਡਾ ਕੁ ਤੀਰ ਚਲਾ ਲੋਗੇ? ਮਹਾਰਾਜ ਕਹਿੰਦੇ ਤੇ ਸਮਾਂ ਦੱਸੂ ਬੱਚੂ। ਮਹਾਰਾਜ ਨੇ ਮੋਢੇ ਤੋਂ ਨੌ ਟੰਕ ਦੀ ਕਮਾਨ ਲਾ ਕੇ ਜਦੋਂ ਸਾਹਮਣੇ ਕੀਤੀ ਤੇ ਦਿਆਲ ਚੰਦ ਦੰਦਾਂ ਥੱਲੇ ਜ਼ਬਾਨ ਦੇ ਕੇ ਕਹਿੰਦਾ, ਹੇ ਰਾਮ। ਮਹਾਰਾਜ ਕਹਿੰਦੇ, ਹੁਣ ਰਾਮ ਨਾ ਕਹਿ, ਜੇ ਪੁੱਤ ਖਲੋਤਾ ਜਾਂਦਾ ਤੇ ਖਲੋ ਅੱਗੇ। ਕਹਿੰਦਾ, ਮਹਾਰਾਜ ਆਹ ਚਲਾਉਣੀ ਆ ਤੁਸੀਂ? ਮਹਾਰਾਜ ਕਹਿੰਦੇ, ਸਰੋਪੇ ਦੇਣ ਨੂੰ ਤੇ ਨਹੀਂ ਰੱਖੀ, ਚਲਾਉਣ ਨੂੰ ਰੱਖੀ ਆ। ਕਹਿੰਦਾ, ਨੌ ਟੰਕ ਦੀ ਕਮਾਨ, ਉਹ ਇਹਦੇ ਕਹਿੰਦੇ ਕੜਾਹ ਖਾਣੇ ਆਏ ਆ, ਦਾਲ ਪੀਣੇ ਆਏ ਆ, ਇਹ ਨੌ ਨੌ ਟੰਕ ਦੀਆਂ ਕਮਾਨਾਂ ਚੁੱਕੀ ਫਿਰਦੇ ਆ। ਮਹਾਰਾਜ ਕਹਿੰਦੇ, ਚੁੱਕੀ ਨਹੀਂ ਫਿਰਦੇ, ਤੈਨੂੰ ਚਲਾ ਕੇ ਵਿਖਾਵਾਂਗੇ ਹੁਣ। ਤੁਸੀਂ ਆਖੋਗੇ ਨੌ ਟੰਕ ਕੀ ਆ? ਨੌ ਟੰਕ ਦੀ ਕਮਾਨ ਹਜੂਰ ਸਾਹਿਬ ਪਈ ਆ ਗੁਰੂ ਦਸਵੇਂ ਪਾਤਸ਼ਾਹ ਦੀ। ਤੁਹਾਡੇ ਜਿਹੜੇ ਸਿਆਣੇ ਬਜ਼ੁਰਗ ਬੈਠੇ ਉਹਨਾਂ ਨੂੰ ਪਕੜ ਚਾਹੂਗੀ ਗੱਲ ਛੇਤੀ। ਇੱਕ ਟੰਕ ਹੁੰਦਾ ਵਾ ਪੱਚੀ ਕਿਲੋ ਦੇ ਬਰਾਬਰ, ਇੱਕ ਟੰਕ ਪੰਜੀ ਕਿਲੋ ਦਾ ਹੁੰਦਾ ਵਾ, ਤੇ ਗੁਰੂ ਨੇ ਚਲਾਉਣੀ ਆ ਨੌ ਟੰਕ ਦੀ ਕਮਾਨ। ਕਮਾਨ ਦਾ ਵਜਨ ਨੌ ਟੰਕ ਨਹੀਂ ਹੈਗਾ, ਇਹ ਥਿਊਰੀ ਥੋੜੀ ਜੀ ਸਮਝ ਲਿਓ। ਮੰਨ ਲਓ ਆਹ ਕਮਾਨ ਆ, ਇਹਨੂੰ ਇੱਕ ਟੰਕ ਦੀ ਬਣਾਉਣਾ ਵਾ, ਇਹਦੇ ਨਾਲ ਪੰਜੀ ਕਿਲੋ ਵਜਨ ਬੰਨਿਆ ਜਾਊਗਾ। ਜਿੱਥੇ ਜਾ ਕੇ ਕਮਾਨ ਦੀ ਤੰਦੀ ਲਿਫ ਗਈ, ਪੰਜੀ ਕਿਲੋ ਨਾਲ ਖਿੱਚੀ ਗਈ, ਸਮਝ ਲਓ ਇਹ ਕਮਾਨ ਇੱਕ ਟੰਕ ਦੀ ਆ, ਇਹਨੂੰ ਚਲਾਉਣ ਲੱਗਿਆਂ ਇਹਦੇ ਉੱਤੇ ਪੱਚੀ ਕਿਲੋ ਦਾ ਪ੍ਰੈਸ਼ਰ ਪਾਉਣਾ ਪਊਗਾ। ਕਮਾਨ ਦਾ ਵਜਨ ਨਹੀਂ ਪੱਚੀ ਕਿਲੋ, ਪ੍ਰੈਸ਼ਰ ਖਿੱਚ ਤੀਰ ਚਲਾਉਣ ਲੱਗਿਆ, ਯਾਨੀ ਕਿ ਪੱਚੀ ਕਿਲੋ ਖਿੱਚ ਪਾਉਣੀ ਪੈਣੀ ਆ। ਹੁਣ ਜਿਹਨੇ ਦੋ ਟੰਕ ਦੀ ਕਮਾਨ ਚਲਾਉਣੀ ਆ, ਪੰਜੀ ਨੂੰ ਦੋ ਨਾਲ ਗੁਣਾ ਕਰ ਲਓ, ਪੰਜੀ ਗੁਣਾ ਪੰਜਾਹ, ਉਹਨੂੰ ਉਹਦੀ ਤੰਦੀ ਤੇ ਪੰਜਾਹ ਕਿਲੋ ਦਾ ਪ੍ਰੈਸ਼ਰ ਪਾਉਣਾ ਪਊ। ਕਹਿਣਾ ਸੌਖਾ ਜਾਂ ਨਾਸਾਂ ਚੋਂ ਧੂੰਆਂ ਨਿਕਲ ਜਾਣਾ ਵੱਡਿਆਂ ਵੱਡਿਆਂ ਦੀਆਂ। ਹੁਣ ਗੁਰੂ ਨੇ ਚਲਾਉਣੀ ਆ ਨੌ ਟੰਕ ਦੀ ਕਮਾਨ, ਪੰਜੀ ਨੂੰ ਨੌ ਨਾਲ ਗੁਣਾ ਕਰ ਲਓ, ਸਵਾ ਦੋ ਸੌ ਕਿਲੋ, ਦੋ ਕੁਇੰਟਲ ਪੱਚੀ ਕਿਲੋ ਦਾ ਪ੍ਰੈਸ਼ਰ ਗੁਰੂ ਕਲਗੀਧਰ ਪਾਤਸ਼ਾਹ ਦੀ ਕਮਾਨ ਤੇ ਪਵੇ, ਫਿਰ ਜਾ ਕੇ ਨੌ ਟੰਕ ਦੀ ਕਮਾਨ ਚੱਲਦੀ ਆ। ਯਾਨੀ ਕਿ ਨੌ ਟੰਕ ਦੀ ਕਮਾਨ ਉਹ ਬੰਦਾ ਚਲਾ ਸਕਦਾ ਵਾ ਜਿਹੜਾ ਦੋ ਕੁਇੰਟਲ ਤੇ ਪੱਚੀ ਕਿਲੋ ਵਜਨ ਇੱਕ ਹੱਥ ਨਾਲ ਖਿੱਚ ਕੇ ਪਾਸੇ ਕਰ ਲਵੇ। ਕਿੰਨੀ ਜਾਨ ਗੁਰੂ ਗੋਬਿੰਦ ਸਿੰਘ ਦੇ ਡੌਲਿਆਂ ਚ ਹੋਊਗੀ। ਐਵੇਂ ਥੋੜਾ ਦਿਆਲ ਚੰਦ ਬਿੱਜੜ ਵਾਲੀਏ ਦੇ ਤੋਤੇ ਉੱਡੇ ਅਗਲੇ ਬੰਨੇ।
ਹੁਣ ਨੌ ਟੰਕ ਦੀ ਕਮਾਨ ਚੋਂ ਚੱਲਿਆ ਤੀਰ ਦੂਰੀ ਕਿੰਨੀ ਕੁ ਤੈਅ ਕਰਦਾ। ਦਿੱਲੀ 'ਚ ਗੁਰਦੁਆਰਾ ਬਣਿਆ ਮੋਤੀ ਬਾਗ। ਮੋਤੀ ਬਾਗ ਗੁਰਦੁਆਰੇ 'ਚ ਖਲੋ ਕੇ ਮਹਾਰਾਜ ਨੇ ਤੀਰ ਮਾਰਿਆ ਸੀ ਲਾਲ ਕਿਲੇ 'ਚ। ਸਟ੍ਰੇਟ ਸਿੱਧੀ ਦੂਰੀ ਬਣਦੀ ਆ ਸੋਲਾਂ ਕਿਲੋਮੀਟਰ ਦੀ, ਯਾਨੀ ਕਿ ਇੱਥੇ ਖਲੋ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੌ ਟੰਕ ਦੀ ਕਮਾਨ ਚੋਂ ਤੀਰ ਚਲਾਵੇ ਤੇ ਸੋਲਾਂ ਕਿਲੋਮੀਟਰ ਠੀਕ ਟਿਕਾਣੇ ਤੇ ਵੱਜੂਗਾ। ਬਣਾ ਤੁਸੀਂ ਆਪੇ ਲਿਓ ਵੀ ਸੋਲਾਂ ਕਿਲੋਮੀਟਰ ਕਿੱਥੇ ਕੁ ਬਣੂ ਤੁਹਾਡੇ ਪਿੰਡੋਂ, ਸਪੀਡ ਕਿੰਨੀ ਹੈ। ਕਹਿੰਦੇ ਬੱਤੀ ਬੋਰ ਦੇ ਰਿਵਾਲਵਰ 'ਚ ਜਦੋਂ ਗੋਲੀ ਬਾਹਰ ਨਿਕਲਦੀ ਹੈ ਨਾ, ਉਹਦੀ ਸਪੀਡ ਹੁੰਦੀ ਹੈ ਲੰਮ ਸਮ ਪੱਚੀ ਸੌ ਫੁੱਟ ਪਰ ਸੈਕਿੰਡ। ਨੌ ਟੰਕ ਦੀ ਕਮਾਨ ਚੋਂ ਜਦੋਂ ਤੀਰ ਬਾਹਰ ਨਿਕਲਦਾ, ਉਹਦੀ ਸਪੀਡ ਹੁੰਦੀ ਹੈ ਲੰਮ ਸਮ ਬੱਤੀ ਸੌ ਫੁੱਟ ਪਰ ਸੈਕਿੰਡ, ਯਾਨੀ ਕਿ ਨੌ ਟੰਕ ਦੀ ਕਮਾਨ ਚੋਂ ਚੱਲਿਆ ਤੀਰ ਬੱਤੀ ਬੋਰ ਦੇ ਰਿਵਾਲਵਰ ਦੇ ਨਾਲੋਂ ਜ਼ਿਆਦਾ ਖਤਰਨਾਕ ਹੋਇਆ ਕਰਦਾ। ਜਦੋਂ ਮਹਾਰਾਜ ਦੇ ਹੱਥ 'ਚ ਵੇਖੀ ਨਾ ਨੌ ਟੰਕ ਦੀ ਕਮਾਨ, ਦਿਆਲ ਚੰਦ ਬਿੱਜੜ ਵਾਲੀਏ ਨੇ ਆਪਣੇ ਮਨ ਨੂੰ ਆਵਾਜ਼ ਮਾਰ ਕੇ ਆਖਿਆ, ਦਿਆਲ ਚੰਦਾ ਗਲਤ ਥਾਂ ਤੇ ਪੰਗਾ ਲੈ ਬੈਠਾ, ਇਹਨਾਂ ਨੂੰ ਕੜਾਹ ਖਾਣੇ ਤੇ ਦਾਲ ਪੀਣੇ ਸਮਝ ਕੇ ਤੂੰ ਹਮਲਾ ਤੇ ਕਰ ਲਿਆ, ਪਰ ਨੌ ਟੰਕ ਦੀ ਕਮਾਨ ਦੇ ਸਾਹਮਣੇ ਤੂੰ ਚਾਰ ਕੋਟ ਵੀ ਪਾ ਕੇ ਖਲੋ ਜਾਵੇਂ ਨੇ, ਚੌਹਾਂ ਨੂੰ ਵਿੰਨ ਕੇ ਲੰਘ ਜਾਣਾ ਈ। ਚੰਗਾ ਹੋਵੇ ਜੇ ਮੈਦਾਨੇ ਜੰਗ ਚੋਂ ਭੱਜਿਆ ਜਾਂਦਾ ਤੇ ਤੈਨੂੰ ਭੱਜ ਜਾਣਾ ਚਾਹੀਦਾ। ਇੰਨੀ ਕਹਿ ਕੇ ਉਹਨੇ ਖਿੱਚੀਆਂ ਘੋੜੇ ਦੀਆਂ ਵਾਗਾਂ। ਜਦੋਂ ਮੈਦਾਨੇ ਜੰਗ ਚੋਂ ਘੋੜਾ ਮੋੜਿਆ ਤੇ ਗੁਰੂ ਕਲਗੀਧਰ ਪਾਤਸ਼ਾਹ ਵੇਖ ਕੇ ਖਿੜ ਖੜਾ ਕੇ ਹੱਸੇ। ਮਹਾਰਾਜ ਕਹਿੰਦੇ, ਦਿਆਲ ਚੰਦਾ ਰੁਕ। ਜਦੋਂ ਰੁਕ ਆਖਿਆ ਨਾ, ਉਹਨੇ ਯਕਦਮ ਪਛਾਣ ਨੂੰ ਮੁੜ ਕੇ ਵੇਖਿਆ। ਮਹਾਰਾਜ ਨੇ ਨੌ ਟੰਕ ਦੀ ਕਮਾਨ ਕੀਤੀ ਸਾਹਮਣੇ, ਭੱਥੇ ਚੋਂ ਉਛਲ ਉਛਲ ਕੇ ਪੈਂਦਾ ਸਵਰਨਮੁਖੀ ਤੀਰ ਚਾੜ ਕੇ ਧਨਖ ਦੀ ਤੰਦੀ ਤੇ ਖਿੱਚ ਕੇ ਕੰਨਾਂ ਤੱਕ ਦਿਆਲ ਚੰਦ ਬਿੱਜੜ ਵਾਲੀਏ ਦੀ ਛਾਤੀ ਵਿੱਚ ਤੀਰ ਹੇ। ਦਿਆਲ ਚੰਦ ਬਿੱਜੜ ਵਾਲੀਏ ਦੀ ਮੌਤ ਹੋਈ। ਬਾਕੀ ਰਾਜੇ ਵੀ ਭੱਜ ਗਏ, ਅਲਫ ਖਾਂ ਵੀ ਭੱਜ ਗਿਆ, ਭੀਮ ਚੰਦ ਦੀ ਜਿੱਤ ਕਰਾ ਦਿੱਤੀ ਮਹਾਰਾਜ ਨੇ। ਜਦੋਂ ਮਹਾਰਾਜ ਤੁਰਨ ਲੱਗੇ ਤੇ ਭੀਮ ਚੰਦ ਨੇ ਫੇਰ ਮਹਾਰਾਜ ਨੂੰ ਮੱਥਾ ਟੇਕਿਆ ਤੇ ਮਹਾਰਾਜ ਫੇਰ ਮੁਸਕਰਾ ਪਏ। ਭੀਮ ਚੰਦ ਕਹਿੰਦਾ, ਮਹਾਰਾਜ ਆਉਣ ਲੱਗਿਆ ਵੀ ਮੁਸਕਰਾਏ ਸੀ, ਜਾਣ ਲੱਗਿਆ ਵੀ ਮੁਸਕਰਾਏ ਸੀ, ਕਾਰਨ ਕੀ ਆ? ਮਹਾਰਾਜ ਕਹਿੰਦੇ ਕੋਈ ਨਹੀਂ, ਲੱਗ ਜੂ ਪਤਾ। ਮਹਾਰਾਜ ਨਦੌਣ ਤੋਂ ਤੁਰੇ, ਅਜੇ ਆਨੰਦਪੁਰ ਵਾਪਸ ਨਹੀਂ ਸੀ ਆਏ, ਭੀਮ ਚੰਦ ਉਹਨਾਂ ਬੰਦਿਆਂ ਨਾਲ ਫੇਰ ਯਾਰੀ ਪਾ ਬੈਠਾ ਸੀ ਜਿਹੜੇ ਬੰਦਿਆਂ ਨੇ ਗੁਰੂ ਗੋਬਿੰਦ ਸਿੰਘ ਦੇ ਨਾਲ ਜੰਗ ਕੀਤੀ ਆ। ਮਹਾਰਾਜ ਹੱਸਦੇ ਤਦ ਸੀ ਕਿ ਨਕੰਮਿਆਂ ਤੇਰੀ ਮਦਦ ਤੇ ਅਸੀਂ ਕਰੇ ਜਾਂਦੇ ਆ, ਪਰ ਤੂੰ ਸੱਚ ਆ, ਤੂੰ ਕਿਸੇ ਭਾਂਡੇ ਦਾ ਢੱਕਣ ਹੈਗਾ ਹੀ ਨਹੀਂ ਆ, ਤੂੰ ਚੱਕਵਾਂ ਚੁੱਲ੍ਹਾ ਵਾ ਵੀ ਹੁਣ ਸਾਡੇ ਨਾਲ ਆ ਕੰਮ ਲੈ ਲਿਆ, ਤੂੰ ਹੋ ਦੂਜੇ ਬੰਨੇ ਜਾਣਾ ਵਾ। ਉਹ ਗੱਲ ਹੋਈ, ਭੀਮ ਚੰਦ ਜੇ ਮਹਾਰਾਜ ਦੇ ਆਉਣ ਤੋਂ ਪਹਿਲਾਂ ਪਹਿਲਾਂ ਦੂਜੇ ਬੰਨੇ ਫੇਰ ਹੋ ਗਿਆ ਸੀ। ਮਹਾਰਾਜ ਨੇ ਆਖਿਆ ਕੋਈ ਨਹੀਂ ਭੀਮ ਚੰਦਾ, ਫੇਰ ਕਿਤੇ ਸਮਾਂ ਬਣਿਆ ਤੈਨੂੰ ਮੈਦਾਨੇ ਜੰਗ 'ਚ ਦੱਸਾਂਗੇ ਜੰਗ ਜੁੱਧ ਕਰੀਦਾ ਕਿੱਦਾਂ। ਇਹ ਸੀ ਗੁਰੂ ਕਲਗੀਧਰ ਪਾਤਸ਼ਾਹ ਦਾ ਨਿਰਭਉ ਤੇ ਨਿਰਵੈਰ ਰੂਪ। ਗੁਰੂ ਨਿਰਭਉ ਕਿੱਦਾਂ ਹੈ, ਨਿਰਵੈਰ ਕਿੱਦਾਂ ਹੈ, ਉਹ ਦਾਸਤਾਂ ਤੁਸੀਂ ਸਰਵਣ ਕੀਤੀ ਹੈ। ਸਮੇਂ ਦੀ ਸਮਾਪਤੀ ਹੈ, ਹੋਈਆਂ ਭੁੱਲਾਂ ਚੁੱਕਾਂ ਦੀ ਮੁਆਫੀ। ਧੰਨਵਾਦ ਗੁਰੂ ਕੀ ਸਨਮਾਨਯੋਗ ਸੰਗਤ ਦਾ, ਸਾਰੀ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦਾ, ਸਾਰੇ ਨੌਜਵਾਨ ਵੀਰਾਂ ਦਾ ਜਿਨ੍ਹਾਂ ਨੇ ਉਪਰਾਲਾ ਕੀਤਾ, ਸਮੁੱਚੇ ਐਨ ਆਰ ਆਈ ਵੀਰਾਂ ਦਾ ਜਿਨ੍ਹਾਂ ਨੇ ਵੱਡੀਆਂ ਸੇਵਾਵਾਂ ਵੀ ਕੀਤੀਆਂ ਨੇ, ਉਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਬਾਬਾ ਕਿਰਪਾ ਕਰੇ, ਚੜ੍ਹਦੀ ਕਲਾ ਦੀ ਦਾਤ ਬਖਸ਼ੇ। ਰਾਗੀ ਜਥਾ ਬੀਬੀ।